ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab TV ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਅੱਜ ਰਾਮ ਸਿੰਘ ਧੁੰਮਾ ਜੀ ਕੁੰਭ ਦੇ ਮੇਲੇ ਦੇ ਵਿੱਚ ਨਹਾ ਕੇ ਆਏ, ਹਾਲਾਂਕਿ ਸਿੱਖ ਧਰਮ ਦਾ ਉਹਦੇ ਨਾਲ ਕੋਈ ਵੀ ਲਿੰਕ ਨਹੀਂ, ਤੀਰਥਾਂ ਦੇ ਉੱਤੇ ਇਸ਼ਨਾਨ ਕਰਨ ਨੂੰ ਸਿੱਖ ਧਰਮ ਨਹੀਂ ਮੰਨਦਾ, ਤਾਂ ਉਸ ਦੇ ਬਾਬਤ ਤੁਹਾਡੇ ਕੋਲ ਕੀ ਆਨਸਰ ਨੇ ਜੀ?
ਇਹਦੇ ਉੱਤੇ ਮੈਂ ਇੱਕ ਜਗ੍ਹਾ ਤੇ ਜਵਾਬ ਦਿੱਤਾ ਵੀ ਹੋਇਆ, ਚਲੋ ਮੈਂ ਤੁਹਾਨੂੰ ਵੀ ਦੇ ਦਿੰਦਾ ਯਾਰ।
ਜੀ।
ਇਹੋ ਤੇ ਅਨਪੜ੍ਹਤਾ ਹੈ ਨਾ। ਗੁਰੂ ਅਮਰਦਾਸ ਜੀ 22 ਸਾਲ ਗੰਗਾ ਦੇ ਗਏ, ਉੱਥੇ ਉਹਨਾਂ ਨੂੰ ਸਾਧੂ ਮਿਲਦਾ।
ਜੀ
ਦੇਖ ਇੱਕ ਸਾਧੂ, ਉਹਦਾ ਦੇਖੋ ਇਤਿਹਾਸ ਜ਼ਿਕਰ ਕਿਉਂ ਨਹੀਂ ਕਰਦਾ?
ਜੀ।
ਉਹਨੇ ਮਹਾਰਾਜ ਨੂੰ ਰਸਤਾ ਦਿੱਤਾ, ਅਸਲੀ ਰਸਤਾ, ਕਿ ਤੂੰ ਤਾਂ ਨਗੁਰਾ, ਤੇਰੇ ਹੱਥ ਦਾ ਮੈਂ ਨਹੀਂ ਖਾਣਾ।
ਜੀ।
ਅੱਛਾ, ਕੰਦਕਲ ਜਾਓ ਨਾ, ਉੱਥੇ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ ਵੀ ਆ, ਉਹ ਲਿਖਿਆ ਵਾ ਕਿਹੜੀ ਕਿਹੜੀ ਤਰੀਕ ਨੂੰ ਕਿਹੜੀ ਸੰਗਤ ਨਾਲ ਆਈ, ਉਹ ਸਾਰੀ ਲਿਖਤ ਆ।
ਜੀ ਜੀ
ਅੱਛਾ, ਨਹਾ ਨੂੰ ਤਾਂ ਮੈਂ ਵੀ ਕਹਿੰਦਾ ਵੀ ਅੰਮ੍ਰਿਤ ਸਹੀ, ਤੇ ਉੱਥੇ ਅੰਮ੍ਰਿਤ ਲੱਭਣ ਜਾਂਦੇ ਆ ਨਾ, ਉੱਥੇ ਕੋਈ ਇਹ ਥੋੜਾ ਗੱਲ ਆ ਵੀ ਉੱਥੇ ਮੋਕਸ਼ ਗਏ, ਜਿੱਦਾਂ ਦੀਆਂ ਗੱਲਾਂ ਉਹ ਫਾਲਤੂ ਆ।
ਜੀ।
ਕਿਉਂਕਿ ਮੈਂ ਪਹਿਲਾਂ ਪਾ ਚੁੱਕਾ ਵੀ ਜੇ ਕਿਸੇ ਨੂੰ ਇੱਕ ਬੂੰਦ, ਇੱਕ ਚਮਚਾ ਵੀ ਅੰਮ੍ਰਿਤ ਦਾ ਮਿਲਿਆ ਤੇ ਭਰਾ ਮੈਨੂੰ ਵੀ ਦੱਸੀ।
ਜੀ।
ਬਾਕੀ ਕੁੰਭ ਤੇ ਜਾਣਾ ਕੋਈ ਗੁਨਾਹ ਥੋੜਾ ਯਾਰ।
ਉਹੀ ਜਲ ਅੱਜ ਸ਼ਿਵਰਾਤਰੀ ਤੋਂ ਬਾਅਦ, ਮਤਲਬ ਜੋ ਕੁੰਭ ਦਾ ਮੇਲਾ ਸੀ ਉਹ ਖਤਮ ਹੋ ਜਾਊਗਾ, ਜਲ ਤਾਂ ਉਹੀ ਰਹਿਣਾ
ਹਾਂ, ਨਹੀਂ ਜਲ ਤੇ ਉਹ ਤਾਜ਼ਾ ਰਹਿੰਦਾ ਨਾ, ਉੱਤੋਂ ਆ ਰਿਹਾ।
ਉੱਥੇ। ਜੀ।
ਗੰਗਾ ਜਮਨਾ ਜਿੱਥੋਂ ਨਿਕਲਦੀ, ਪਹਾੜਾਂ ਦੇ ਉੱਤੋਂ ਨਿਕਲਦੀ ਆ, ਉਹ ਨੇਚਰ ਦੀ ਆ ਯਾਰ,
ਜੀ।
ਉਹ ਤੇਰੀ ਮੇਰੀ ਥੋੜਾ ਬਣਾਈ ਆ।
ਪਰ ਲੋਕਾਂ ਦੀ ਬਾਅਦ ਦੇ ਵਿੱਚ ਸ਼ਰਧਾ ਘਟ ਜੂਗੀ, ਕੁੰਭ ਦੇ ਮੇਲੇ ਤੇ ਇਸ਼ਨਾਨ ਲਈ ਸ਼ਰਧਾ ਘਟ ਜਾਂਦੀ ਹੈ ਲੋਕਾਂ ਦੀ।
ਦੇਖ ਹੁਣ ਗੁਰੂ ਅਮਰਦਾਸ ਜੀ ਨੇ ਬੋਲੀ ਬਣਾਈ,
ਜੀ।
ਬੋਲੀ ਤੇ ਬਣਾਈ ਹੋਊਗੀ ਪਾਣੀ ਪੀਣ ਲਈ, ਕੰਮ ਲਈ, ਤੇ ਅਸੀਂ ਕਿਉਂ ਉੱਥੇ 84 ਪੌੜੀਆਂ ਬਣਾਤੀਆਂ?
ਜੀ ਜੀ।
ਫੇਰ ਆਇਆ ਆਪਾਂ ਅੰਮ੍ਰਿਤਸਰ ਆਨੇ ਆ ਵੀ ਉੱਥੇ ਰਜਨੀ ਦਾ ਕੋਹੜ ਦੂਰ ਹੋਇਆ
ਜੀ।
ਹਨਾ, ਮਹਾਰਾਜ ਨੇ ਉੱਥੇ ਮਤਲਬ ਵੀ ਉਹ ਮੰਦਰ ਹੀ ਕਹਿਣਾ ਪਊਗਾ ਨਾ, ਗੁਰਦੁਆਰਾ ਤੇ ਹੁਣ ਨਾਲ ਨਿਕਲਿਆ ਨਾ, ਕਿਉਂਕਿ ਮਹਾਰਾਜ ਨੇ ਸ਼ਹਿਰ ਵਸਾਇਆ,
ਹਰੀ ਮੰਦਰ। ਜੀ ਜੀ।
ਆਪ ਲੋਕਾਂ ਨੂੰ ਕਿਹਾ ਵੀ ਇੱਥੇ ਆ ਕੇ ਵਸੋ, ਲਾਗੇ ਸਾਧੂ ਸੰਤ ਵੀ ਆ ਗਏ। ਸਾਡਾ ਸੰਗਲ ਵਾਲਾ ਅਖਾੜਾ ਮਸ਼ਹੂਰ ਹੈ ਹਨਾ, ਸਾਧੂ ਸੰਤਾਂ ਨੂੰ ਵੀ ਉੱਥੇ ਇਕੱਠਾ ਕੀਤਾ।
ਜੀ
ਹੁਣ ਜੋ ਸਾਨੂੰ ਮਾਡਲ ਅੱਜ ਮਿਲਦਾ ਹੈ ਸਰੋਵਰ ਦਾ, ਅੱਜ ਤੋਂ 400 ਸਾਲ ਪਹਿਲਾਂ ਉਦਾਂ ਦਾ ਥੋੜਾ ਸੀ।
ਜੀ।
ਜਿਹੜੀਆਂ ਪੌੜੀਆਂ ਬਣੀਆਂ ਵਾ, ਇੰਨਾ ਗਹਿਰਾ ਕਰ ਦਿੱਤਾ, ਇਹ ਮਹਾਰਾਜ ਦੇ ਟਾਈਮ ਤੇ ਥੋੜਾ ਸੀ।
ਜੀ।
ਹੰਸਲੀ ਦਾ ਪਾਣੀ ਪਾਉਣ ਵਾਲੇ ਤੇ ਸਾਡੇ ਉਦਾਸੀ ਸਾਧੂ ਨੇ ਸੰਤੋਖ ਦਾਸ ਜੀ।
ਜੀ।
ਜਿਹੜਾ ਕਿ ਲਾਗੇ ਅਖਾੜਾ ਮਸ਼ਹੂਰ ਹੈ ਸੰਗਤ ਵਾਲਾ ਅਖਾੜੇ ਦੇ ਬਾਬਾ ਪ੍ਰੀਤਮ ਦਾਸ ਜੀ।
ਜੀ।
ਹਨਾ, ਉਹਨਾਂ ਨੇ ਹੰਸਲੀ ਦਾ ਪਾਣੀ ਪਾਇਆ। ਉਹ ਪਹਿਲਾਂ ਦਾ ਉੱਥੇ ਖੂਹਾਂ ਦਾ ਪਾਣੀ ਪੈਂਦਾ ਸੀ, ਉਹ ਖੂਹ ਹਾਲੇ ਵੀ ਹੈਗੇ ਨੇ।
ਜੀ।
ਕਿਉਂਕਿ ਇਹ ਲੋਕ ਨਾ ਉਹ ਉਹਨਾਂ ਦੀ ਹਿਸਟਰੀ ਨੂੰ ਕਿਤੇ ਬੰਦ ਨਾ ਕਰ ਦੇਣ।
ਜੀ।
ਹਰ ਤਲਾਅ ਦੇ ਨਾਲ ਖੂਹ ਮਿਲਦਾ। ਉਹ ਹਰ ਪਿੰਡ ਦੀ ਡਿਊਟੀ ਹੁੰਦੀ ਸੀ ਵੀ ਅੱਜ ਇਹ ਪਿੰਡ ਬੋਲਤ ਭੇਜੂਗਾ ਤੇ ਪਾਣੀ ਪਈ ਜੂਗਾ।
ਜੀ ਜੀ।
ਹੁਣ ਜਿਹੜੀਆਂ ਪੌੜੀਆਂ ਬਣੀਆਂ ਵਾ, ਇਹ ਤੇ ਹੁਣ ਬਾਅਦ ਦੀਆਂ ਬਣੀਆਂ।
ਜੀ।
ਹੁਣ ਜੇ ਤੁਸੀਂ ਪਾਸਟ ਲਾਈਫ ਵਿੱਚ ਜਾ ਕੇ ਦੇਖਣਾ ਚਾਹੋ ਤੇ ਮਹਾਰਾਜਾ ਤੁਹਾਨੂੰ ਦਿਖਾ ਦੇਗਾ, ਤੁਸੀਂ ਹੈਰਾਨ ਹੋਗੇ ਕਿ 2-2 3-3 ਮੀਲ ਤੱਕ ਏਦਾਂ ਸਲੈਬ ਸੀ, ਸਲੈਬ, ਕੋਈ ਪੌੜੀ ਨਹੀਂ ਸੀ।
ਜੀ।
ਭਾਈ ਸੁੱਖਾ ਸਿੰਘ, ਮਤਾਬ ਸਿੰਘ ਬੇਰੀ ਦੇ ਨਾਲ ਆ ਕੇ ਆਪਣਾ ਘੋੜਾ ਨਹੀਂ ਬੰਨ੍ਹਦੇ, ਮੱਸੇ ਰੰਗੜ ਦਾ ਸਿਰ ਲਾਹਣ ਆਏ ਉੱਥੇ।
ਜੀ।
ਤੇ ਘੋੜੇ ਨੇ ਉੱਥੇ ਪਿਸ਼ਾਬ ਨਾਲ ਲਿੱਦ ਨਾ ਕੀਤੀ ਹੋਊ।
ਜੀ।
ਮਹਾਰਾਜ ਦੇ ਅੰਦਰ ਮੰਦਰ ਸੀ, ਮੰਦਰ ਵਿੱਚੋਂ ਇਹਨਾਂ ਨੇ ਸਭ ਕੁਝ ਮਹਾਰਾਜ ਦੇ ਹੱਥਾਂ ਦਾ ਚੱਕਤਾ। ਜਿਹੜਾ ਮੰਦਰ ਜਿੱਥੇ ਬਣਦਾ ਉਹਦੇ ਸਾਹਮਣੇ ਅਕਾਲ ਤਖਤ, ਭੈਰੋਂ ਦੀ ਜਗ੍ਹਾ ਲਾਗੇ ਹਾਲੇ ਵੀ ਹੈਗਾ, ਇਹ ਸਿਪਾਹੀ ਬੈਠੇ ਨੇ, ਭੈਰੋਂ ਦਾ ਮੰਦਰ ਆ ਨਾਲ ਅਕਾਲ ਤਖਤ ਦੇ ਨਾਲ।
ਜੀ।
ਹੁਣ ਦੇਖ, ਮੈਂ ਤੇ ਦੇਖਿਆ ਦੋ ਨਿਸ਼ਾਨਾਂ ਦੇ ਵਿੱਚ ਜਿਹੜੀ ਜਗ੍ਹਾ ਹੁਣ ਜਿਹੜੇ ਸ਼ਹੀਦਾਂ ਦਾ ਗੁਰਦੁਆਰਾ ਇਹਨਾਂ ਨੇ ਬਣਾਤਾ।
ਜੀ।
ਉੱਥੇ ਤੇ ਸਾਡੇ ਵੱਡੇ ਉੱਥੇ ਸੌਂਦੇ ਰਹੇ ਨੇ, ਮੇਰਾ ਬਾਪ ਉੱਥੇ ਸੌਂਦਾ ਰਿਹਾ। ਉਦੋਂ ਪੰਜਾਬੀ ਸੂਬੇ ਦਾ ਮੋਰਚਾ ਸੀ।
ਜੀ।
ਉਹਦੇ ਨਾ ਸਮੇਂ ਦੇ ਹਿਸਾਬ ਨਾਲ ਉਹ ਚੀਜ਼ਾਂ ਨੂੰ ਇਹਨਾਂ ਨੇ ਮਤਲਬ ਉਡਾ ਉਡਾ ਦਿੱਤੀਆਂ ਯਾਰ।
ਜੀ।
ਰੀਅਲ ਚੀਜ਼ ਸੰਗਮਰਮਰ ਤੇ ਹੁਣ ਮੇਰੀਆਂ ਅੱਖਾਂ ਦੇ ਸਾਹਮਣੇ ਲੱਗਦਾ। ਮੇਰੀਆਂ ਅੱਖਾਂ ਦੇ ਸਾਹਮਣੇ ਮੈਂ ਅੱਧੀ ਪਰਕਰਮਾ ਦੇ ਵਿੱਚ ਇੱਟਾਂ ਦੇਖੀਆਂ ਪੁੱਤ।
ਜੀ ਜੀ।
ਉਹਦੇ ਨਾ ਮੰਦਰ ਜਿੱਥੇ ਸ਼ਿਵ ਜੀ ਦਾ ਬਣਦਾ, ਉਹਦੇ ਬਾਹਰ ਬੈਲ ਵੀ ਹੁੰਦਾ, ਦੂਜੇ ਵੀ ਹੁੰਦੇ ਆ। ਅਕਾਲ ਤਖਤ, ਅਕਾਲ ਤਖਤ ਆਪਾਂ ਕਰਦੇ ਆ, ਕਾਲ ਭੈਰੋਂ।
ਜੀ।
ਉਹਦੇ ਬਲੈਕ ਮੈਟਰ ਸਾਇੰਸ ਲੱਭ ਰਹੀ ਆ ਨਾ, ਬਲੈਕ ਮੈਟਰ ਕਦੀ ਖਤਮ ਨਹੀਂ ਹੁੰਦਾ। ਦੇਖ, ਅੰਧੇਰਾ ਤੇ ਚਾਨਣ ਹੈ, ਦੋ ਚੀਜ਼ਾਂ।
ਜੀ ਜੀ।
ਦੇਖ, ਸੂਰਜ ਪੈਦਾ ਹੋਇਆ, 4 ਅਰਬ ਸਾਲ ਹੋ ਗਏ ਪੈਦਾ ਹੋਇਆ ਨਾ, ਇਹਨੇ ਖਤਮ ਹੋਣਾ। ਚਾਨਣ ਖਤਮ ਹੁੰਦਾ ਨਾ?
ਜੀ।
ਹਨੇਰਾ ਖਤਮ ਹੁੰਦਾ ਦੇਖਿਆ?
ਜੀ ਜੀ।
ਚਾਨਣ ਆ ਜਾਂਦਾ, ਅਸੀਂ ਕਹਿੰਦੇ ਹਨੇਰਾ ਖਤਮ ਹੈ। ਮਹਾਕਾਲ ਦੀ ਪੂਜਾ, ਕਾਲ, ਮਹਾਕਾਲ, ਇਹਨੂੰ ਕਿਹਾ ਸੀ ਮਹਾਕਾਲ। ਕਿਉਂ? ਲੋਕਾਂ ਨੂੰ ਸਹੀ ਦੱਸ ਨਹੀਂ ਸਕੇ। ਹੁਣ ਮਹਾਕਾਲ ਦਾ ਮੰਦਿਰ ਹੈ, ਕ੍ਰਿਸ਼ਨ ਉੱਥੇ ਪੜ੍ਹਨ ਜਾਂਦਾ ਹੈ, ਸੰਦੀਪਨੀ ਪਾਠਸ਼ਾਲਾ।
ਜੀ।
ਦੇ ਰਾਜੇ ਦਾ ਪੁੱਤਰ
ਜੀ।
ਸੁਦਾਮਾ ਗਰੀਬ ਗਰੀਬ ਘਰ ਦਾ, ਗੁਰੂ ਦੇ ਕੋਲ ਸਿੱਖਿਆ ਲੈ ਰਿਹਾ।
ਜੀ।
ਉਹਦੇ ਵਿੱਚ ਇਹ ਨਹੀਂ ਆ ਵੀ ਮੈਂ ਰਾਜੇ ਦੇ ਪੁੱਤ ਨੂੰ ਦੇਣੀ ਹੈ ਤੇ ਗਰੀਬ ਨੂੰ ਨਹੀਂ ਦੇਣੀ। ਇਹਦਾ ਮਤਲਬ ਉਹ ਸਕੂਲ ਸੀ ਸੰਦੀਪਨੀ ਪਾਠਸ਼ਾਲਾ।
ਜੀ।
ਹਨਾ, ਸਟੱਡੀ ਹੁੰਦਾ ਮਹਾਕਾਲ ਦੇ ਉੱਤੇ ਰਿਸਰਚ ਚੱਲ ਰਹੀ ਹੈ ਨਾ ਸਾਇੰਸਦਾਨਾਂ ਦੀ ਵੀ ਮਹਾਕਾਲ ਕੇ ਅੰਧੇਰੇ ਵਿੱਚ ਕੀ ਆ।
ਜੀ ਜੀ।
ਚਾਨਣ ਵਿੱਚ ਉਹਦੇ ਸਾਨੂੰ ਪਤਾ ਲੱਗ ਗਿਆ, ਚਾਨਣ ਵਿੱਚੋਂ ਸੂਰਜ ਪੈਦਾ ਹੋਇਆ, ਚੰਦਰਮਾ ਪੈਦਾ ਹੋਇਆ, ਧਰਤੀ ਪੈਦਾ ਹੋਈ ਹੈ। ਚਾਨਣ ਵਿੱਚੋਂ ਮੈਂ ਵੀ ਪੈਦਾ ਹੋਇਆ, ਤੂੰ ਮੈਂ ਗੱਲਾਂ ਕਰ ਰਿਹਾ, ਤੂੰ ਵੀ ਸੂਰਜ ਤੋਂ ਪੈਦਾ ਹੋਇਆ, ਮੈਂ ਵੀ ਸੂਰਜ ਤੋਂ ਪੈਦਾ ਹੋਇਆ।
ਜੀ ਜੀ।
ਹੁਣ ਤੂੰ ਤੇ ਮੈਂ, ਸਾਡਾ ਐਸਟ੍ਰੋਲੋਜਰ ਵੀ ਤੇਰੀ ਆਤਮਾ ਐਨਰਜੀ ਚੰਦਰਮਾ ਕੋਲ ਤੋਂ ਆਈ ਆ ਕਿ ਸੂਰਜ ਤੋਂ ਆਈ ਆ, ਮੰਗਲ ਤੋਂ ਆਈ ਆ, ਸ਼ੁੱਕਰ ਤੋਂ ਆਈ ਆ, ਇਹ ਸਟੱਡੀ ਆ। ਅੱਛਾ, ਅਸੀਂ ਸਟੱਡੀ ਨੂੰ ਕਹਿੰਦੇ ਕਰਨੀ ਨਹੀਂ, ਇਹ ਹਿੰਦੂਆਂ ਦੀ ਆ। ਹੁਣ ਜਿਸ ਵੇਲੇ ਤੇਰਾ ਬਰਥ ਹੋਇਆ, ਕਿੰਨੇ ਵਜ ਕੇ ਕਿੰਨੇ ਟਾਈਮ ਤੇ ਹੋਇਆ, ਇਹ ਸਟੱਡੀ ਨੂੰ ਹੋਰ ਡੀਪ ਗਿਆ ਵੀ ਗਰਭ ਵਿੱਚ ਕਿਹੜੇ ਟਾਈਮ ਤੇ ਆਇਆ।
ਜੀ।
ਉਸ ਤੋਂ ਬਾਅਦ ਗਰਭ ਤੋਂ ਪਹਿਲਾਂ ਤੇਰੀ ਆਤਮਾ ਕਿੱਥੇ ਸੀ, ਮੇਰੀ ਆਤਮਾ ਕਿੱਥੇ ਸੀ?
ਜੀ।
ਉਹਨੂੰ ਆਪਾਂ ਅੱਜ ਕੱਲ੍ਹ ਸਟੱਡੀ ਕਰਾਇਆ ਨਾ, ਪਾਸਟ ਲਾਈਫ ਐਕਸਪੀਰੀਅੰਸ।
ਜੀ।
ਕਰੋ, ਸਟੱਡੀ ਹੈ। ਹੁਣ ਜੇ ਅਸੀਂ ਕਹੀਏ ਜੀ ਇਹ ਹਿੰਦੂਆਂ ਦੀ, ਅਸੀਂ ਨਹੀਂ ਕਰਨੀ, ਤੇ ਤੁਹਾਡੀ ਮਰਜ਼ੀ।
ਜੀ ਜੀ।
ਹਿਪਨੋਟਾਈਜ਼ ਕਰਨਾ ਸਿੱਖੋ, ਸਮੋਹਨ ਕਰਨਾ ਸਿੱਖੋ। ਰਿੱਧੀ ਸਿੱਧੀ, ਰਿੱਧੀ ਕੀ ਆ? ਧਨ। ਸਿੱਧੀ ਕੀ ਆ? ਵੀ ਜਿਹੜਾ ਵੀ ਅਸੀਂ ਕੰਮ ਕਰੀਏ ਹੋ ਜਵੇ, ਰੁਕੇ ਨਾ, ਉਹ ਸਿੱਧੀ ਹੈ।
ਜੀ।
ਰਿੱਧੀ ਧਨ ਹੈ। ਉਹਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਧਰਮ, ਅਰਥ, ਕਾਮ, ਮੋਕਸ਼। ਸਭ ਤੋਂ ਪਹਿਲਾਂ ਧਰਮ। ਇਹ ਧਰਮ ਦੀ ਦੇਣ ਜ਼ਿਆਦਾ ਸਾਨੂੰ 2500 ਸਾਲ ਤੋਂ ਆਈ ਆ।
ਜੀ।
2500 ਸਾਲ, 3000 ਸਾਲ ਤੋਂ ਪਹਿਲਾਂ ਦੱਸ ਨਾ ਕਿਹੜਾ ਧਰਮ ਸੀ?
ਜੀ।
ਹੁਣ ਇਹਨਾਂ ਨੇ ਕਹਿਣਾ ਚਾਲੂ ਕੀਤਾ ਨਾ ਸਨਾਤਨ, ਸਨਾਤਨ, ਵੀ ਅਸੀਂ ਪਹਿਲਾਂ ਦੇ ਆ, ਹਨਾ? ਸਨਾਤਨ ਵਿੱਚੋਂ ਹੀ ਦੇਖ ਕਿੰਨੇ ਨਿਕਲੇ ਆ।
ਜੀ।
ਅੱਛਾ, ਉਦੋਂ ਧਰਮ ਦਾ ਨਾਂ ਨਹੀਂ ਸੀ, ਇਸ ਕਰਕੇ ਹੁਣ ਅਸੀਂ ਨਾ ਧਰਮ ਕੀ ਆ? ਇੱਕ ਲਾ ਵਾ, ਦੇਸ਼ ਨੂੰ ਚਲਾਉਣਾ।
ਜੀ।
ਉਹਨੇ ਇੱਕ ਲਾ ਦਿੱਤੇ ਆ ਸਾਨੂੰ ਕਿ ਤੂੰ ਚੋਰੀ ਨਹੀਂ ਕਰਨੀ, ਕੰਮ ਕਰਨਾ, ਟੈਕਸ ਇੰਨਾ ਦੇਣਾ।
ਜੀ ਜੀ।
ਲਾ ਹੀ ਆ ਨਾ। ਤੂੰ ਰੋਡਾਂ ਬਣਾਤੀਆਂ, ਗੱਡੀਆਂ ਆਈਆਂ, ਗੱਡੀ ਚਲਾਉਣ ਦਾ ਲਾ ਬਣਿਆ ਨਾ, ਤੂੰ ਸੱਜੇ ਚੱਲਣਾ, ਤੂੰ ਖੱਬੇ ਚੱਲਣਾ।
ਜੀ ਜੀ।
ਹੁੰਦੇ ਨਾ ਮਹਾਰਾਜ ਦੇ ਉੱਤੇ ਪਟਿਆਲੇ 'ਚ ਬੰਦਾ ਬੈਠਾ ਟਿੱਪਣੀ ਕਰ ਰਿਹਾ, ਕਹਿੰਦਾ ਸਰੋਵਰ ਵਿੱਚ ਤੇ ਜਿੱਥੇ ਤੁਸੀਂ ਨਹਾਉਂਦੇ ਹੋ ਉੱਥੇ ਮੱਛੀਆਂ ਹੱਗਦੀਆਂ।
ਜੀ।
ਕਿੱਡੀ ਵੱਡੀ ਗੱਲ ਤੁਹਾਡੇ ਤੇ ਅਟੈਕ ਕਰ ਰਿਹਾ।
ਜੀ।
ਔਰ ਸਾਡੇ ਬੇਵਕੂਫ ਲੋਕ ਉਹਦੇ ਸਾਹਮਣੇ ਬੈਠੇ ਕਹਿੰਦੇ ਮਹਾਰਾਜ ਨੂੰ ਗਿਆਨ ਬਹੁਤ ਹੈ।
ਪਰ ਜਦੋਂ ਕਰਮਕਾਂਡ ਦੀ ਗੱਲ ਹੁੰਦੀ ਆ, ਉਦੋਂ ਕੋਈ ਨਾ ਕੋਈ ਤਾਂ ਵਿੱਚ ਆ ਕੇ ਗੱਲ ਕਰਦਾ ਹੀ ਹੈ ਜੀ।
ਨਹੀਂ, ਇਹ ਕਰਮਕਾਂਡ ਥੋੜਾ ਵਾ, ਇਹਦਾ ਮਤਲਬ ਮਹਾਰਾਜ ਨੇ ਫਿਰ ਸਰੋਵਰ ਗਲਤ ਬਣਾਇਆ। ਮਹਾਰਾਜ ਨੂੰ ਇੰਨਾ ਨਹੀਂ ਸੀ ਪਤਾ ਵੀ ਮੱਛੀਆਂ ਪੈਦਾ ਹੋ ਜਾਣਗੀਆਂ।
ਜੀ।
ਦੇਖ ਨਾ ਕਿੱਡੀ ਵੱਡੀ ਗੱਲ ਹੈ ਵੀ ਮਹਾਰਾਜ ਨੂੰ ਨਹੀਂ ਸੀ ਪਤਾ ਵੀ ਇਹ ਮੱਛੀਆਂ ਪੈਦਾ ਹੋ ਜਾਣਗੀਆਂ, ਵਿੱਚ ਕਰਨਗੀਆਂ, ਹਨਾ?
ਜੀ।
ਅੱਛਾ, ਇਹ ਮੱਛੀਆਂ ਤੇ ਗੰਗਾ 'ਚ ਨਹੀਂ ਹੈ, ਜਮਨਾ 'ਚ ਨਹੀਂ ਹੈ, ਬਿਆਸਾ ਦਰਿਆ ਵਿੱਚ ਨਹੀਂ ਹੈ?
ਅਲੱਗ-ਅਲੱਗ ਧਰਮਾਂ ਦੀ ਅਲੱਗ-ਅਲੱਗ ਸੋਚ ਹੋ ਜਾਂਦੀ ਹੈ ਕਿਸੇ ਵੀ ਚੀਜ਼ ਨੂੰ ਲੈ ਕੇ।
ਇਹ ਜਿਹੜੇ ਕਰਦੇ ਪਏ ਆ, ਅਟੈਕ ਕਰਦੇ ਪਏ ਆ, ਇਹ ਧਾਰਮਿਕ ਨਹੀਂ ਹੈ। ਤੂੰ ਦੱਸ ਨਾ, ਮੈਂ ਆਪਣੇ ਧਰਮ ਤੇ ਅਟੈਕ ਕਰ ਸਕਦਾ?
ਨਹੀਂ, ਉਦਾਸੀ ਮੱਤ ਦੇ ਵਿੱਚ ਵੀ
ਮੇਰਾ ਸਿੱਖ ਜਨਮ ਹੋਇਆ, ਮੈਂ ਗੁਰੂ ਗ੍ਰੰਥ ਸਾਹਿਬ ਦੇ, ਆਪਣੇ ਗੁਰੂਆਂ ਦੇ ਖਿਲਾਫ ਬੋਲ ਸਕਦਾ?
ਨਹੀਂ, ਉਦਾਸੀ ਮੱਤ ਵੀ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਉਲਟੀ ਚੱਲਦੇ ਆ।
ਨਹੀਂ, ਕਿੱਦਾਂ?
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਗੱਲ ਕਹੀ ਗਈ ਹੈ, ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਕਹੀ ਸੀ ਕਿ ਗ੍ਰਹਿਸਤ ਦੇ ਵਿੱਚ ਰਹਿ ਕੇ ਸਮਾਜਿਕ ਜ਼ਿੰਮੇਵਾਰੀਆਂ ਨਿਭਾ ਕੇ ਹੀ ਤੁਸੀਂ ਆਪਣਾ ਜੀਵਨ ਗੁਜ਼ਾਰਨਾ ਆ। ਪਰ ਉਦਾਸੀ ਮੱਤ ਵਾਲੇ ਤਾਂ ਸੰਨਿਆਸ ਮੱਤ ਨੂੰ ਤੇ ਤਿਆਗ ਨੂੰ ਜ਼ਿਆਦਾ ਪ੍ਰਮੋਟ ਕਰਦੇ ਆ।
ਇਹ ਕੇਜੀ ਵਾਲੀ ਗੱਲ ਆ ਗਈ ਨਾ, ਇਹ ਆਪਾਂ ਕੇਜੀ ਤੋਂ ਚੱਲ ਪਏ ਨਾ। ਅੱਛਾ, ਤੂੰ ਦੱਸ, ਅਸੀਂ ਐਨਰਜੀ ਚੋਂ ਪੈਦਾ ਹੋਏ ਆ।
ਜੀ।
ਗ੍ਰਹਿਸਤ ਦੀ ਐਨਰਜੀ, ਮਾਂ ਪਿਓ ਸਾਡਾ ਵਿਆਹ ਕਰਦਾ।
ਜੀ।
ਉਹਦੇ ਵਿੱਚੋਂ ਸਾਡੀ ਬੋਡੀ ਆਈ।
ਜੀ ਜੀ।
ਐਨਰਜੀ ਚੋਂ ਆਈ ਆ ਨਾ।
ਜੀ ਜੀ।
ਹੁਣ ਤੂੰ ਸਟੱਡੀ ਕਰਨੀ ਹੈ।
ਪਰ ਇਸੇ ਗੱਲ ਕਰਕੇ ਹੀ ਨਾ ਉਦਾਸੀ ਮੱਤ ਦਾ ਸਿੱਖ ਧਰਮ ਦੇ ਨਾਲੋਂ ਜੋ ਲਿੰਕ ਸੀ ਉਹ ਟੁੱਟ ਚੁੱਕਿਆ ਸੀ, ਕਿਉਂਕਿ ਉਹਨਾਂ ਨੇ ਉਹਨਾਂ ਦੀਆਂ ਸਿੱਖਿਆਵਾਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਸੀ ਉਹ ਬਿਲਕੁਲ ਇੱਕ ਦੂਜੇ ਨਾਲ ਮੇਲ ਨਹੀਂ ਖਾਂਦੀਆਂ ਸੀ।
ਇਹ ਸਾਡੇ ਕਹਿਣ ਵਾਲਿਆਂ ਨੇ ਪਾਤਾ ਨਾ ਫਰਕ। ਦੇਖੋ ਹੁਣ ਮੈਂ ਮਹਾਰਾਸ਼ਟਰ ਵਿੱਚ ਪੰਜਾਬ ਤੋਂ 2000 1800 ਕਿਲੋਮੀਟਰ ਤੇ ਆ, ਸਾਡਾ ਜਿਹੜਾ ਡੇਰਾ ਵਾ ਉੱਥੇ ਹੈ ਨਾ, ਮਹਾਰਾਜ ਜਾ ਕੇ ਬੈਠੇ ਸੀ। ਪੂਰੇ ਬੰਬੇ ਦਾ ਕੋਈ ਘਰ ਇਹੋ ਜਿਹਾ ਨਹੀਂ ਜਿਹੜਾ ਸਾਡੇ ਨਾਂ ਆਇਆ ਹੋਵੇ ਦਵਾਈ ਲੈਣ, ਕਿਉਂਕਿ ਮਹਾਰਾਜ ਦਵਾਈ ਬੂਟੀ ਦਿੰਦੇ ਸੀ।
ਜੀ। ਜੀ।
ਉਹਦੇ ਵਿੱਚ ਉਦਾਸੀ ਦੀ ਤਾਂ ਗੱਲ ਹੀ ਨਹੀਂ। ਹੁਣ ਅਸੀਂ ਡਾਕਟਰ ਨੂੰ ਜਾ ਕੇ ਇਹ ਥੋੜਾ ਪੁੱਛਦੇ ਹਾਂ ਵੀ ਤੇਰੀ ਜਾਤ ਕੀ ਆ, ਤੇਰਾ ਧਰਮ ਕੀ ਆ, ਤੇ ਤਾਂ ਤੇਰੇ ਕੋਲ ਦਵਾਈ ਲੈਣੀ ਆ।
ਜੀ।
ਤੇਰੇ ਕੋਲ ਗੁਣ ਚਾਹੀਦਾ,
ਜੀ।
ਜੇ ਗੁਣ ਨਹੀਂ ਹੈ ਤਾਂ ਤੂੰ ਭਾਵੇਂ ਕੋਈ ਵੀ ਆ।
ਜੀ।
ਹੁਣ ਮਹਾਰਾਜ ਨੇ ਭਸਮਾਂ ਮਾਰਦੇ ਸੀ, ਭਸਮਾਂ ਮੈਂ ਉਹਨਾਂ ਕੋਲੋਂ ਸਿੱਖੀਆਂ।
ਜੀ।
ਹੁਣ ਜਿੱਦਾਂ ਗ੍ਰੰਥਾਂ 'ਚ ਲਿਖਿਆ, ਪਾਰਾ ਸਾਰਾ ਨਾ ਮਰੇ ਗੰਧਕ ਤੇਲ ਨਾ ਦੇ। ਹੁਣ ਜਿਨ੍ਹਾਂ ਨੇ ਮਾਰ ਲਿਆ ਉਹਨਾਂ ਨੇ ਫਿਰ ਕਹਿ ਦਿੱਤਾ ਪਾਰਾ ਸਾਰਾ ਵੀ ਮਰੇ ਗੰਧਕ ਦੇ ਵੀ ਤੇਲ, ਜੇ ਸਾਰਾ ਬੁੱਧੀ ਕਾ ਖੇਲ। ਹੁਣ ਪਾਰਸ ਕਦੀ ਕਿਸੇ ਨੇ ਦੇਖਿਆ?
ਜੀ।
ਲਿਖਿਆ ਹੀ ਮਿਲਦਾ ਨਾ।
ਜੀ। ਜੀ।
ਹੁਣ ਜੇ ਕੋਈ ਬੰਦਾ ਪਾਰਸ ਲੱਭ ਲੇ ਫੇਰ
ਜੀ।
ਹੁਣ ਤੇ ਨਾ ਮਹਾਰਾਜ ਦਾ ਆਂਦਾ ਜ਼ਿਕਰ, ਉਹਨਾਂ ਨੇ ਪਿਸ਼ਾਬ ਕੀਤਾ, ਸੋਨਾ ਬਣਾਤਾ, ਸੋਨੇ ਦੀ ਧਰਤੀ ਬਣਾਤੀ। ਗੋਰਖਨਾਥ ਮਛੰਦਰਨਾਥ ਜਦੋਂ ਸ੍ਰੀਲੰਕਾ ਤੋਂ ਆਉਣ ਲੱਗੇ ਆ ਸਿੰਗਲਾ ਦੀਪ ਤੋਂ, ਤੇ ਉਹਦੇ ਕੋਲ ਦੋ ਇੱਟਾਂ ਸੀ ਸੋਨੇ ਦੀਆਂ ਮਛੰਦਰਨਾਥ ਕੋਲ।
ਜੀ।
ਉਹ ਕਹਿੰਦਾ ਯਾਰ ਇਹ ਫੜੀ। ਕਹਿੰਦਾ ਕੀ ਕਰਨੀ ਆ ਬਾਬਾ ਜੀ? ਗੁਰੂ ਸੀ ਨਾ ਉਹਨਾਂ ਦਾ ਮਛੰਦਰ। ਉਹ ਕਹਿੰਦਾ ਵੀ ਜਾ ਕੇ ਭੰਡਾਰਾ ਛੁਟਾਰਾ ਕਰਾਂਗੇ।
ਜੀ।
ਉਹਨੇ ਪਿਸ਼ਾਬ ਕੀਤਾ, ਪਹਾੜ ਹੀ ਬਣਾਤਾ, ਕਹਿੰਦਾ ਚੱਕ ਲਾ। ਉੱਥੋਂ ਫਿਰ ਗੁਰੂ ਗੋਰਖ ਹੋਇਆ।
ਜੀ।
ਅੱਛਾ, ਹੁਣ ਆਪਾਂ ਇਹ ਸਿੰਪਲੀ ਗੱਲ ਕਰ ਲਈ। ਹੁਣ ਜੇ ਸਿੱਖਣਾ ਹੋਵੇ ਕਿ ਸੋਨਾ ਏਦਾਂ ਬਣਦਾ, ਕਿਵੇਂ ਕਰਾਂਗੇ ਦੱਸ? ਨਾਗਾਰਜਨ ਦਾ ਜ਼ਿਕਰ ਆਂਦਾ ਵੀ ਉਹ ਸੋਨਾ ਬਣਾਉਂਦਾ ਸੀ।
ਜੀ।
ਜਿੱਦਾਂ ਕਰਨ ਦਾ ਜ਼ਿਕਰ ਆਂਦਾ ਵੀ ਉਹ ਇੰਨਾ ਸੋਨਾ ਦਾਨ ਕਰਦਾ ਸੀ, ਫੇਰ ਚਾਹ ਪਾਣੀ ਪੀਂਦਾ ਸੀ ਆਪਣਾ,
ਜੀ।
ਹਨਾ। ਸੋ ਇਹ ਗੱਲਾਂ ਨਾ ਮਤਲਬ ਕਹਿ ਦਿੰਦੇ ਵੀ ਤੁਹਾਨੂੰ ਫਿਰ ਹਰ ਗੱਲ ਨੌਲੇਜ ਵਿੱਚ ਆਊਗੀ ਨਾ, ਸਟੱਡੀ ਵਿੱਚ ਆਊਗੀ।
ਉਦਾਸੀਨ ਮੱਤ ਵਾਲੇ ਗ੍ਰਹਿਸਥ ਧਰਮ ਦੇ ਵਿੱਚ ਵਿਸ਼ਵਾਸ ਕਰਦੇ ਆ, ਪਰ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਗ੍ਰਹਿਸਥ ਧਰਮ ਦੇ ਨਾਲ ਨਾਲ ਆਪਣਾ ਜੋ ਜੀਵਨ ਗੁਜ਼ਾਰ ਰਹੇ ਹਾਂ,
ਦੇ ਹੁਣ ਉਹੀ ਗੱਲ ਆ ਗਈ ਨਾ ਵੀ ਸਾਡੀ 400 ਸਾਲ 500 ਸਾਲ ਪੁਰਾਣਾ ਕੋਈ ਫਰਜ਼ ਕਰੋ ਕਾਨੂੰਨ ਬਣਿਆ ਵੀ ਜਦੋਂ ਤੂੰ ਨੌਲੇਜ ਲੈਣ ਲਈ ਜਾਣਾ, ਹੁਣ ਕਾਲਜ ਵਿੱਚ ਜਾਣਾ, 4 ਸਾਲ ਰਹਿਣਾ, ਤੈਨੂੰ ਸਟੱਡੀ ਕਰਨੀ ਪੈਣੀ ਆ।
ਜੀ।
ਉੱਥੇ ਆਪਾਂ ਜਨਾਨੀ ਨਾਲ ਲੈ ਕੇ ਜਾ ਕੇ ਥੋੜਾ ਜਾ ਸਕਦੇ ਹਾਂ।
ਜੀ ਜੀ।
ਹੁਣ ਕਾਲਜ ਯੂਨੀਵਰਸਿਟੀ 4 ਸਾਲ ਦਾ ਕੋਰਸ ਆ, ਫੇਰ ਡਾਕਟਰ ਬਣਦਾ 5 ਸਾਲ,
ਜੀ।
ਹੈਨਾ?
ਫਿਰ ਉਸ ਤੋਂ ਵਧੀਆ ਗੱਲ ਤਾਂ ਇਹੀ ਹੈ ਵੀ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਗੱਲ ਕਹੀ ਹੈ, ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਪ੍ਰਮੋਟ ਕੀਤੀ ਹੈ ਵੀ ਤੁਸੀਂ ਆਪਣੇ ਗ੍ਰਹਿਸਥੀ ਜੀਵਨ ਦੇ ਵਿੱਚ ਰਹਿ ਕੇ, ਸਮਾਜਿਕ ਜ਼ਿੰਮੇਵਾਰੀਆਂ ਨਿਭਾ ਕੇ, ਪਰਿਵਾਰ ਦੇ ਵਿੱਚ ਰਹਿ ਕੇ ਤੁਸੀਂ ਰੱਬ ਨੂੰ ਪਾਉਣਾ ਆ, ਆਪਣੀਆਂ ਸਮਾਜਿਕ ਜ਼ਿੰਮੇਵਾਰੀਆਂ ਨਿਭਾਉਣੀਆਂ। ਫਿਰ ਇਸ ਤੋਂ ਤਾਂ ਵਧੀਆ ਹੋਊਗਾ ਕਿ ਆਪਾਂ ਉਦਾਸੀਨ ਮਤ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੁਰੂ ਮੰਨ ਕੇ ਆਪਣਾ ਜੀਵਨ ਗੁਜ਼ਾਰੀਏ, ਕਿਉਂਕਿ ਉੱਥੇ ਵੀ ਤਾਂ ਪ੍ਰੈਕਟੀਕਲ ਦੀ ਗੱਲ ਹੁੰਦੀ ਹੈ ਸਾਰੀ। ਫਿਰ ਆਪਾਂ ਉਦਾਸੀਨ ਮਤ ਹੀ ਕਿਉਂ ਚੁਣਿਆ?
ਨਹੀਂ, ਹੁਣ ਦੇਖ ਨਾ ਵੀ ਹੁਣ ਸਟੱਡੀ ਕਰਨ ਦੇ ਲਈ ਮੈਂ ਹੁਣ ਕਹਾਂ ਜੀ ਹੁਣ ਯੂਨੀਵਰਸਿਟੀ ਵੀ ਜਾਣਾ ਤੇ ਮੇਰੀ ਵਾਈਫ ਵੀ ਉੱਥੇ ਨਾਲ ਚਾਹੀਦੀ ਆ।
ਜੀ। ਜੀ।
ਹੁੰਦੇ ਨਾ ਇਹ ਹੁਣ ਡੀਪ ਗੱਲ ਦੇਖ, ਆਪਾਂ ਉਹ ਗੱਲ ਕਰਦੇ ਪਏ ਆ, ਮਤਲਬ ਮਹਾਰਾਜ ਨੇ ਕਿਹਾ ਵੀ ਤੁਸੀਂ ਗ੍ਰਸਤ ਵਿੱਚ ਨਾਮ ਜਪੋ।
ਜੀ।
ਹੁਣ ਤੂੰ ਜਦੋਂ ਤੂੰ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰੇਂਗਾ ਨਾ, ਹੁਣ ਦੇ ਗ੍ਰਸਤੀ ਦੇ ਵਿੱਚ ਆਪਾਂ ਇੱਕ ਪਾਸੇ ਤੇ ਕਹੀਏ ਵੀ ਅਸੀਂ ਔਰਤ ਨਾਲ ਬੱਚੇ ਵੀ ਬਣਾਈ ਜਾਈਏ ਤੇ ਸਾਨੂੰ ਪਰਮਾਤਮਾ ਵੀ ਮਿਲ ਗਿਆ,
ਜੀ।
ਏਦਾਂ ਤੇ ਹੋ ਨਹੀਂ ਸਕਦਾ।
ਕਿਉਂਕਿ ਸਾਡੇ ਕੋਲ ਸਭ ਤੋਂ ਵੱਡੀ ਐਗਜ਼ਾਮਪਲ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਹੋਈ ਆ, ਕਿਉਂਕਿ ਉਹਨੇ ਦੁਨੀਆ ਨੂੰ ਵੀ ਤਾਰਿਆ ਤੇ ਆਪਣੇ ਆਪ ਨੂੰ ਵੀ, ਤੇ ਉਹਨਾਂ ਦੀ ਸਿੱਖਿਆ ਦੇ ਆਪਾਂ ਚੱਲ ਕੇ ਪੂਰੀ ਦੁਨੀਆ ਜੋ ਉਹਨਾਂ ਦੇ ਪੈਰੋਕਾਰਾਂ ਤੇ ਚੱਲਦੀ ਹੈ।
ਹੁੰਦੇ ਨਾ ਜਦੋਂ ਫਿਰ ਉਦਾਸੀ ਗਏ ਆ, ਉਸ ਵੇਲੇ ਆਪਣੀ ਉਹਨਾਂ ਨੂੰ ਕਿੰਨੀ ਟਰਬਲ ਆਈ ਆ, ਆਪਣੀ ਆਪਣੀ ਵਾਈਫ ਨੂੰ ਪੇਕਿਆਂ ਤੇ ਛੱਡਿਆ, ਬਾਬਾ ਸ੍ਰੀ ਚੰਦ ਜੀ ਨੂੰ ਭੈਣ ਦੇ ਕੋਲ ਛੱਡਿਆ।
ਜੀ। ਕਿਉਂਕਿ ਸਮਾਜਿਕ ਜ਼ਿੰਮੇਵਾਰੀਆਂ ਵੀ ਤਾਂ ਜ਼ਰੂਰੀ ਨੇ ਫਿਰ ਨਾਲ ਨਾਲ।
ਨਹੀਂ ਉਹਦੇ ਨਾ ਆਪਣੀ ਭੈਣ ਕਿੱਡੀ ਵੱਡੀ ਜ਼ਿੰਮੇਵਾਰੀ ਪਾਈ ਸੀ ਵੀ ਆਪਣਾ ਬੱਚਾ ਭੈਣ ਦੇ ਕੋਲ ਛੱਡਿਆ, ਆਪਣੀ ਵਾਈਫ ਨੂੰ ਪੇਕੇ ਛੱਡਿਆ, ਲੋਕਾਂ ਦੀਆਂ ਗੱਲਾਂ ਸੁਣੀਆਂ। ਸਾਨੂੰ ਜਿਹੜੀ ਭਾਈ ਬਾਲਾ ਦੀ ਆਪਾਂ ਸਾਖੀ ਪੜ੍ਹਦੇ ਆ, ਉਹਦੇ ਵਿੱਚ ਕਿੰਨੇ ਲੋਕ ਮਤਲਬ ਵੀ ਉਹ ਉਲਟਾ ਸਿੱਧਾ ਬੋਲਣ ਵਾਲੇ ਸੀ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਹੁਣ ਚੱਲਿਆ ਬਾਹਰ ਨੂੰ।
ਜੀ।
ਤੇ ਨਾ ਸਿੰਪਲ ਗੱਲ ਹੈ, ਜਦੋਂ ਬੋਡੀ ਆ ਨਾ ਉਹਨੇ ਚੱਲਣਾ, ਉਹ ਤੁਹਾਨੂੰ ਦੁਨੀਆ ਦੇ ਲਾ ਦੇ ਵਿੱਚ ਤੇ ਰਹਿਣਾ ਹੀ ਪਏਗਾ ਨਾ।
ਜੀ। ਜੀ।
ਜਦੋਂ ਤੂੰ ਦੁਨੀਆ ਦਾ ਲਾ ਛੱਡ ਕੇ ਅਸੀਂ ਦੱਸ ਹੁਣ ਉਦਾਸੀ ਬਣ ਕੇ ਚੱਲ ਵੀ ਨਹੀਂ ਵਿਆਹ ਕਰਾਇਆ ਹਨਾ, ਅਸੀਂ ਮਤਲਬ ਵੀ ਗ੍ਰਸਤ ਵਿੱਚ ਨਹੀਂ ਆ, ਪਰ ਜਦੋਂ ਤੈਨੂੰ ਨੌਲੇਜ ਹੋ ਜੂਗੀ ਵੀ ਜਦੋਂ ਤੇਰੀ ਐਨਰਜੀ ਨੂੰ ਸੇਵ ਕਰਨਾ, ਕੁਆਰੀ ਕਿਵੇਂ ਬਣਾਵਾਂਗੇ।
ਜੀ। ਜੀ।
ਹੁਣ ਮਹਾਰਾਜ ਦੀ ਬਾਣੀ ਹੈ ਨਾ ਗੁਰੂ ਗ੍ਰੰਥ ਸਾਹਿਬ ਜਪਜੀ ਦੇ ਵਿੱਚ, ਖਿੰਥਾ ਖਾਲ ਕੁਆਰੀ ਕਾਇਆ।
ਹਨਾ? ਕੁਆਰੀ ਕਾਇਆ ਦੇ ਨੂੰ ਆਪਾਂ ਕਿਵੇਂ ਬਣਾਉਣਾ? ਹੁਣ ਇਹ ਤੇ ਹੈ ਹੀ ਨਹੀਂ ਕਿ ਤੂੰ ਜਨਾਨੀਆਂ ਨਾਲ ਸੋਈ ਵੀ ਜਾਵੇਂ ਤੇ ਉੱਧਰ ਤੇਰੀ ਕੁਆਰੀ ਕਾਇਆ ਵੀ ਬਣੇ,
ਜੀ।
ਹੈਨਾ? ਇਹ ਦੇਖ, ਇਹ ਸ਼ਬਦ ਦੇ ਉੱਤੇ PhD ਹੋ ਸਕਦੀ ਹੈ।
ਜੀ ਜੀ।
ਕੁਆਰੀ ਕਾਇਆ, ਇਹਦੇ ਉੱਤੇ PhD ਕਰੋ।
ਜੀ।
ਕੁਆਰੀ ਕਾਇਆ ਦਾ ਮਤਲਬ ਕੀ ਹੈ? ਮਹਾਰਾਜ ਨੇ ਲਿਖਿਆ ਨਾ, ਕਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਜ ਮਤੀ ਮਨ ਜੀਤੇ ਜਗਜੀਤ।
ਜੀ।
ਹੈਨਾ? ਕਿੱਦਾਂ ਕਰਾਂਗੇ?
ਜੀ।
ਹੈਨਾ? ਸਕੂਲ ਖੋਲਿਆ ਹੋਵੇ ਜੀ, ਇੱਥੇ ਕੁਆਰੀ ਕਾਇਆ ਏਦਾਂ ਬਣਦੀ ਜੇ, ਆ ਜਾਓ।
ਜੀ।
ਆ ਗਈ ਨਾ ਉਹੀ ਗੱਲ ਵੀ ਪੂਰਨ ਗੁਰੂ ਲੱਭਣਾ ਪਏਗਾ।
ਜੀ ਜੀ।
ਉਹ ਕਿੱਥੋਂ ਤੱਕ ਪਹੁੰਚਿਆ?
ਜੀ।
ਹੁਣ ਨਾ ਕੋਡ ਨੰਬਰ ਸਾਨੂੰ ਗੁਰੂ ਮਹਾਰਾਜ ਨੇ ਗ੍ਰੰਥ ਵਿੱਚ ਦੇ ਦਿੱਤੇ, ਲੇਕਿਨ ਉਹਦੇ ਉੱਤੇ ਰਿਸਰਚ ਕਰਨੀ।
ਜੀ।
ਹੈਨਾ? ਰਿਸਰਚ ਕਰਕੇ ਉਹਨੂੰ ਪ੍ਰੈਕਟੀਕਲ ਕਰਨਾ।
ਜੀ।
ਔਰ ਜਿਹੜੇ ਬੰਦੇ ਨੇ ਪ੍ਰੈਕਟੀਕਲ ਕਰ ਲਿਆ, ਜਿਹਨੇ ਪ੍ਰੈਕਟੀਕਲ ਕਰ ਲਿਆ, ਤੇ ਉਹ ਫਿਰ ਤੁਹਾਡੇ ਨਾਲ ਗੱਲ ਕਰਨ ਦਾ ਤਰੀਕਾ ਹੋਰ ਹੋਏਗਾ।
ਉਦਾਸੀ ਮਤ ਦਾ ਸਿੱਖ ਧਰਮ ਦੇ ਪ੍ਰਚਾਰ ਦੇ ਵਿੱਚ ਅਗਲਾ ਸਵਾਲ ਹੈ ਜੀ। ਜੀ, ਅਗਲਾ ਸਵਾਲ ਹੈ ਜੀ।
ਹੁਣ ਜਿੱਦਾਂ ਅਸੀਂ ਨੋਰਮਲ ਗੱਲ ਕਰਦੇ ਹਾਂ ਨਾ।
ਜੀ ਜੀ।
ਹਾਂ ਬੋਲੋ, ਕਰੋ ਕੁਐਸਚਨ ਕਰ।
ਅਗਲਾ ਸਵਾਲ ਹੈ ਜੀ, ਉਦਾਸੀ ਮਤ ਦਾ ਸਿੱਖ ਧਰਮ ਦੇ ਪ੍ਰਚਾਰ ਦੇ ਵਿੱਚ ਕੀ ਯੋਗਦਾਨ ਹੋ ਸਕਦਾ ਹੈ?
ਹੋ ਸਕਦਾ ਨਹੀਂ, ਉਦਾਸੀਆਂ ਸੰਤਾਂ ਨੇ ਹੀ ਸਿੱਖ ਧਰਮ ਦੀ ਰੱਖਿਆ ਕੀਤੀ ਹੈ।
ਜੀ।
ਬਾਬਾ ਗੁਰਦਿੱਤਾ ਜੀ, ਉਹਨਾਂ ਨੇ ਚਾਰ ਚੇਲੇ ਬਣਾਏ।
ਜੀ ਜੀ।
ਚਾਰ ਚੇਲੇ ਬਣਾ ਕੇ ਫਿਰ ਉੱਤਰ ਦੱਖਣ ਪੂਰਬ ਪੱਛਮ ਭੇਜਿਆ,
ਜੀ।
ਹੈਨਾ? ਦੇ ਨਾ ਅੱਜ ਤੋਂ 500 ਸਾਲ ਪਹਿਲਾਂ ਨਾ ਟਰੈਵਲ ਕਰਨ ਦਾ ਤਰੀਕਾ, ਨਾ ਉਦੋਂ ਕੁਝ ਸੀ, ਘੋੜੇ ਸੀ ਨਾ, ਗੱਡੇ ਘੋੜੇ।
ਜੀ ਜੀ। ਜੀ।
ਉਹ ਟਾਈਮ ਵਿੱਚ ਉਦਾਸੀ ਸੰਤ ਸਿੱਖੀ ਦਾ ਪ੍ਰਚਾਰ ਕਰ ਰਹੇ ਆ।
ਜੀ।
ਇੰਨੇ ਹਾਰਡ ਹਾਲਾਤਾਂ ਦੇ ਵਿੱਚ ਜਾ ਕੇ ਫਿਰ ਉਹਨਾਂ ਨੇ ਮੰਦਰ ਵਗੈਰਾ ਬਣਾ ਕੇ ਸਮੇਂ ਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਮਿਲਦੇ ਨੇ, ਉੜੀਸਾ ਵਿੱਚ ਵੀ ਮਿਲਦੇ, ਰਮੇਸ਼ਵਰ ਵੀ ਮਿਲਦਾ ਤੁਹਾਨੂੰ, ਕਾਬਲ ਵਿੱਚ ਵੀ ਮਿਲਦੇ ਨੇ।
ਜੀ ਜੀ। ਜੀ। ਜੀ।
ਉਹ ਸਾਰੇ ਉਦਾਸੀ ਸੰਤਾਂ ਦੀ ਦੇਣ ਹੈ ਨਾ।
ਜੀ ਜੀ।
ਲੇਕਿਨ ਹੁਣ ਦੇਖਣਾ, ਇੱਕ ਇਹਨਾਂ ਲੋਕਾਂ ਨੇ, ਅਕਾਲੀਆਂ ਨੇ 1925 ਵਿੱਚ ਕਬਜ਼ਾ ਕੀਤਾ।
ਜੀ।
ਕਬਜ਼ਾ ਕਰਕੇ ਉਹ ਜਿਹੜਾ ਚਾਰ ਗੱਲਾਂ ਲੋਕਾਂ ਵਿੱਚ ਸਪਲਾਈ ਕਰ ਦਿੱਤੀਆਂ, ਅਪਲਾਈ ਕਰ ਦਿੱਤੀਆਂ, ਉਹਨਾਂ ਦਾ ਅਸਰ ਸਾਡੇ ਲੋਕਾਂ ਤੇ ਹੈ।
ਜੀ ਜੀ।
ਹੁਣ ਜੇ ਡਿਕਲੇਅਰ ਕੀਤਾ ਜਾਵੇ ਵੀ ਪੂਰਨ ਗੁਰੂ ਦੀ ਲੋੜ ਹੈ, ਕਿੱਥੋਂ ਡਿਕਲੇਅਰ ਕਰਾਈਏ ਬਈ?
ਜੀ। ਜੀ ਜੀ।
ਦੇਹਧਾਰੀ ਗੁਰੂ ਦੀ, ਟੀਚਰਾਂ ਦੀ ਲੋੜ ਹੈ।
ਜੀ।
ਕਿਸੇ 'ਚ ਹੈਗਾ ਤਾਂ ਅਕਾਲ ਤਖਤ ਦੇ ਉੱਤੇ ਕਹਿ ਦੇਵੇ ਵੀ ਅਸੀਂ ਰੋਂਗ ਆ, ਵੀ ਸਾਨੂੰ ਇਹ ਸਕੂਲ ਬਣਾਉਣ ਦੀ ਲੋੜ ਹੈ
ਜੀ।
ਸਾਨੂੰ ਕਾਲਜ ਬਣਾਉਣ ਦੀ ਲੋੜ ਹੈ ਬ੍ਰਹਮ ਵਿਦਿਆ ਦੇ ਉੱਤੇ।
ਸਕੂਲ ਕਾਲਜ ਤਾਂ ਪਹਿਲਾਂ ਹੀ ਚਲਾਏ ਜਾ ਰਹੇ ਆ।
ਲੇਕਿਨ ਉਹਦੇ ਵਿੱਚ ਸਾਡੀ ਥੋੜਾ ਸਟੱਡੀ ਆ, ਜੋ ਸਿਖਾ ਰਹੇ ਆ ਗੋਰਿਆਂ ਦਾ ਦੇਣ ਹੈ।
ਨਹੀਂ, ਅਧਿਆਤਮਿਕ ਸਕੂਲਾਂ ਦੀ ਗੱਲ ਕਰਦੇ ਹਾਂ ਆਪਾਂ। ਅਕਾਲ ਤਖਤ ਸਾਹਿਬ ਵੱਲੋਂ ਵੀ ਜਾਂ ਅਕਾਲ ਅਕੈਡਮੀਆਂ ਦੇ ਨਾਂ ਤੇ ਕੁਝ ਸਕੂਲ ਚਲਾਏ ਜਾ ਰਹੇ ਆ, ਜਿਨ੍ਹਾਂ ਕਿ ਅਧਿਆਤਮਿਕ ਸਿੱਖਿਆ ਦਿੱਤੀ ਜਾਂਦੀ ਆ, ਗੁਰੂ ਗ੍ਰੰਥ ਸਾਹਿਬ ਨਾਲ ਰਿਲੇਟਡ ਸਟੱਡੀ ਕਰਵਾਈ ਜਾਂਦੀ ਆ।
ਆਪਾਂ ਗੱਲ ਕਰਦੇ ਆ, ਦੇਖ ਅਕਾਲ ਅਕੈਡਮੀ ਹੋ ਗਿਆ, ਦੂਜਾ ਆ ਗਿਆ। ਹੁਣ ਦੇਖ, ਆਪਾਂ ਹੰਕਾਰ ਨਹੀਂ ਕਰਦੇ, ਸਿਰਫ ਇੱਕ ਬੰਦਾ ਸਮਾਧੀ ਲਵਾ ਕੇ ਬਿਠਾ ਦੇਣ ਵੀ ਲੈ ਵੀ ਇਹਨੇ ਸਮਾਧੀ ਲਾਣੀ ਸਿੱਖ ਲਈ ਹੈ,
ਜੀ।
ਕਿਉਂਕਿ ਬਾਣੀ ਕਹਿ ਰਹੀ ਹੈ ਨਾ ਸੁੰਨ ਸਮਾਧ, ਮੈਂ ਤਾਂ ਨਹੀਂ ਕਹਿ ਰਿਹਾ।
ਜੀ।
ਅਕਾਲ ਅਕੈਡਮੀਆਂ ਸਭ ਕੁਝ ਹੈ ਦੀਦਾ ਸਾਨੂੰ,
ਜੀ।
ਲੇਕਿਨ ਉੱਥੇ ਸਟੱਡੀ ਹੈ ਹੀ ਨਹੀਂ। ਹੁਣ ਇਹ ਥੋੜਾ ਵਾ ਵੀ ਬੱਚੇ ਨੂੰ ਆਪਾਂ ਮਤਲਬ ਵੀ ਇੱਕ ਵਰਦੀ ਦੇਤੀ, ਅਕਾਲ ਅਕੈਡਮੀ ਦਾ ਪੜ੍ਹਿਆ ਜੀ।
ਜੀ।
ਜੇ ਉਹ ਸਕੂਲ ਵਿੱਚ ਸਟੱਡੀ ਹੀ ਨਹੀਂ ਤੇ ਫਿਰ ਕੀ ਕਰਾਂਗੇ?
ਜੀ।
ਹਨਾ, ਸਕੂਲ ਟੀਚਰ ਪਹਿਲਾਂ ਤਾਂ ਸਭ ਤੋਂ ਵੱਡੀ ਕਮਜ਼ੋਰੀ ਸਾਡੇ ਵਿੱਚ ਹੈ, ਸਾਨੂੰ 13,000 ਟੀਚਰ ਹੀ ਚਾਹੀਦਾ ਹਰ ਪਿੰਡ ਵਿੱਚ,
ਜੀ ਜੀ।
ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਨੌਲੇਜ ਹੋਵੇ।
ਜੀ।
ਗੁਰੂ ਗ੍ਰੰਥ ਸਾਹਿਬ ਛੱਡ, ਖਾਲੀ ਜਪਜੀ ਦੀ ਨੌਲੇਜ ਹੋ ਜਾਵੇ।
ਜੀ ਜੀ।
ਜਪਜੀ ਤੋਂ ਬਗੈਰ ਸਾਡੇ ਤੋਂ ਪਹਿਲੀ ਪਹਿਲੀ ਪੌੜੀ ਦੀ ਨੌਲੇਜ ਹੋ ਜੇ।
ਜੀ।
ਕਿਉਂ? ਉਹਦੇ ਵਿੱਚ ਹੀ ਸਭ ਕੁਝ ਆਂਦਾ, ਗਿਆਨ ਖੰਡ, ਕਰਮ ਖੰਡ, ਸ਼ਰਮ ਖੰਡ, ਧਰਮ ਖੰਡ, ਹੈਨਾ?
ਜੀ।
ਉਹਦੇ ਵਿੱਚ ਹੀ ਇਹੋ ਆਂਦਾ ਕੁਆਰੀ ਕਾਇਆ, ਉਹਦੇ ਵਿੱਚ ਹੀ ਪਤਾਲਾਂ ਦੀ ਗੱਲ ਆ ਜਾਂਦੀ ਹੈ, ਉਹਦੇ ਵਿੱਚ ਹੀ ਆਕਾਸ਼ਾਂ ਦੀ ਗੱਲ ਆ ਜਾਂਦੀ ਹੈ, ਬ੍ਰਹਮੰਡ ਦੀ ਗੱਲ ਆ ਜਾਂਦੀ ਹੈ,
ਜੀ। ਜੀ। ਜੀ ਜੀ।
ਉਹਦੇ ਵਿੱਚ ਹੀ ਪਵਨ ਗੁਰੂ ਪਾਣੀ ਪਿਤਾ
ਜੀ।
ਦੇ ਨਾ। ਮਹਾਰਾਜ ਦੇ ਖਾਲੀ ਚਾਰ ਸ਼ਬਦਾਂ ਨੂੰ ਲੈ ਲਈਏ ਬਹੁਤ ਹੈ। ਪਵਨ ਗੁਰੂ ਲੱਭੋ ਵੀ ਪਵਨ ਗੁਰ ਪਾਣੀ ਪਿਤਾ, ਪਾਣੀ ਪਿਤਾ ਲਿਖਿਆ,
ਜੀ। ਜੀ।
ਹੈਨਾ? ਪਾਣੀ ਦੇ ਉੱਤੇ ਰਿਸਰਚ ਕਰੋ। ਇਹ ਅਸੀਂ ਹੁਣ ਬੋਲਦੇ ਹਾਂ, ਪਾਣੀ ਰਿਕਾਰਡ ਕਰ ਰਹੇ ਆ।
ਜੀ ਜੀ।
ਅੱਛਾ, ਕਿਵੇਂ ਪਤਾ ਕਰਾਂਗੇ ਵੀ ਪਾਣੀ ਰਿਕਾਰਡ ਕਰਦਾ?
ਜੀ।
ਹੈਨਾ? ਇਹਦੇ ਵਿੱਚ ਸਾਧੂ ਸੰਤਾਂ ਦਾ ਹੀ ਮਿਲਦਾ ਨਾ ਵੀ ਬੱਚਾ ਬਿਮਾਰ ਆ, ਆਪ ਬਿਮਾਰ ਆ, ਸਾਧੂ ਕੋਲ ਗਏ, ਉਹਨੇ ਪਾਣੀ ਮੰਤਰ ਕੇ ਦਿੱਤਾ,
ਜੀ। ਜੀ।
ਮੈਂ ਠੀਕ ਹੋ ਗਿਆ।
ਜੀ।
ਹੁਣ ਸਾਡੇ ਆਪਣੇ ਸਰੋਵਰ ਦੇ ਉੱਤੇ ਕਹਿੰਦੇ ਬਾਣੀ ਪੜ੍ਹ ਰਹੇ ਆ, ਤੇ ਪਾਣੀ ਰਿਕਾਰਡ ਹੋ ਰਿਹਾ ਨਾ, ਇਹਦਾ ਮਤਲਬ ਪਾਣੀ ਰਿਕਾਰਡ ਕਰਦਾ।
ਜੀ। ਧੰਨਵਾਦ ਕੇਸਰਦਾਸ ਜੀ, ਤੁਸੀਂ ਸਾਨੂੰ ਸਮਾਂ ਦਿੱਤਾ।
ਨਹੀਂ ਹੁਣ
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਇਹ ਇੱਕ ਘੰਟੇ ਦੀ
ਉਦਾਸੀ ਮੱਤ ਤੇ ਸਿੱਖ ਸੰਪਰਦਾ ਦੇ ਵਿੱਚ ਜੋ ਵੀ ਆਪਸ ਦੇ ਵਿੱਚ ਤਾਲਮੇਲ ਕਰਕੇ ਅੱਜ ਇਹ ਦੋਨੇ ਜਥੇਬੰਦੀਆਂ ਪੂਰੀ ਤਨਦੇਹੀ ਦੇ ਨਾਲ ਆਪਣੇ ਆਪਣੇ ਕਾਰਜ ਕਰ ਰਹੀਆਂ ਨੇ। ਉਦਾਸੀ ਮੱਤ ਦਾ ਜੋ ਮੇਨ ਮਕਸਦ ਆ, ਉਹ ਸਿੱਖ ਧਰਮ ਦਾ ਪ੍ਰਚਾਰ ਕਰਨਾ ਤੇ ਉਹਨਾਂ ਦੀ ਰੱਖਿਆ ਦੇ ਵਿੱਚ ਯੋਗਦਾਨ ਪਾਉਣਾ ਆ। ਇਸ ਪੋਡਕਾਸਟ ਦੇ ਦੌਰਾਨ ਸਾਡਾ ਜੋ ਮੇਨ ਮਕਸਦ ਸੀ, ਉਦਾਸੀ ਮੱਤ ਬਾਰੇ ਜਾਣਨਾ ਸੀ, ਕੇਸਰਦਾਸ ਜੀ ਤੋਂ ਉਹਨਾਂ ਦੇ ਐਕਸਪੀਰੀਅੰਸ ਪੁੱਛਣਾ ਸੀ। ਸਾਡਾ ਕਿਸੇ ਵੀ ਧਰਮ ਦੇ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਕੋਈ ਵੀ ਇਰਾਦਾ ਨਹੀਂ ਸੀ। ਅਗਰ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਭਟਕਦੀਆਂ ਹਨ ਤਾਂ ਅਸੀਂ ਉਹਨਾਂ ਤੋਂ ਦਿਲੋਂ ਮਾਫੀ ਮੰਗਦੇ ਹਾਂ। Senior Punjab TV ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਮਾਫੀ ਦੇ ਪਾਤਰ ਹਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ Senior Punjab TV ਦੇ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ।